ਸਾਬਕਾ ਮੰਤਰੀ ਅਨਿਲ ਜੋਸ਼ੀ ਦੇ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋਣ ਤੇ ਸਹਿਯੋਗੀਆਂ ਨੇ ਉਹਨਾਂ ਦੇ ਗ੍ਰਹਿ ਵਿਖੇ ਉਹਨਾਂ ਨੂੰ ਸਨਮਾਨਿਤ ਕੀਤਾ ਅਤੇ ਅਟੁੱਟ ਸਮਰਥਨ ਦਾ ਭਰੋਸਾ ਦਿੱਤਾ। ਫੈਜ਼ਪੁਰਾ ਵਾਰਡ ਨੰਬਰ 7 ਤੋਂ ਗੁਲਸ਼ਨ ਹੰਸ ਆਪਣੀ ਸਾਰੀ ਟੀਮ ਨਾਲ ਸਾਬਕਾ ਮੰਤਰੀ ਅਨਿਲ ਜੋਸ਼ੀ ਨੂੰ ਵਧਾਈ ਦੇਣ ਲਈ ਪਹੁੰਚੇ। ਇਸ ਮੌਕੇ ਮੁੱਖਾ ਪ੍ਰਧਾਨ ਬੁੱਢ ਸਿੰਘ, ਮਨਜੀਤ ਸਿੰਘ, ਜਸਵਿੰਦਰ ਸਿੰਘ ਰਿੰਕੂ ਭਾਟੀਆ ਵੀ ਮੌਜੂਦ ਸਨ।
ਜਿਸ ਦਿਨ ਦੀ ਮੈਂ ਕਾਂਗਰਸ ਜੁਆਇਨ ਕੀਤੀ ਹੈ, ਇਸੇ ਤਰ੍ਹਾਂ ਹੀ ਇੰਨਾ ਕੁ ਉਤਸ਼ਾਹ ਪੂਰੇ ਅੰਮ੍ਰਿਤਸਰ 'ਚ, ਪੰਜਾਬ 'ਚੋਂ ਵੀ ਬਹੁਤ ਫੋਨ ਆਏ ਮੈਨੂੰ, ਤਰਨਤਾਰਨ ਜ਼ਿਲ੍ਹੇ 'ਚੋਂ ਬਹੁਤ ਆਏ ਆ, ਅੰਮ੍ਰਿਤਸਰ ਸਾਰੇ 'ਚੋਂ ਬਹੁਤ ਫੋਨ ਆਏ ਆ ਅਤੇ ਨਾਰਥ ਦੇ ਵਿੱਚੋਂ ਤਾਂ ਇੰਨੇ ਕੁ ਦੋਸਤ, ਮਿੱਤਰ, ਸੱਜਣ ਕਾਂਗਰਸ ਦੇ ਹਰ ਮਤਲਬ ਪਾਰਟੀਆਂ ਤੋਂ ਉੱਪਰ ਉੱਠ ਕੇ ਲੋਕ ਕਾਂਗਰਸ ਦੇ ਸਮਰਥਨ ਦੇ ਵਿੱਚ, ਮੇਰੇ ਸਮਰਥਨ ਦੇ ਵਿੱਚ ਆ ਰਹੇ ਆ ਵੀ ਜਿਸ ਤਰ੍ਹਾਂ ਨਾ ਕੋਈ ਉਹਨਾਂ ਦੀ ਇੱਕ ਸੁਪਨਾ ਪੂਰਾ ਹੋਇਆ ਹੋਵੇ, ਇਹ ਸੇਵਾਦਾਰ ਦੁਬਾਰਾ ਫੀਲਡ 'ਚ ਆਵੇ, ਕਿਉਂਕਿ ਜੋ ਸੇਵਾ ਮੈਂ ਕੀਤੀ ਆ ਉਹ ਹਰ ਇੱਕ ਦੇ ਦਿਲ ਦੇ ਅੰਦਰ ਆ। ਜੋ ਡਿਵੈਲਪਮੈਂਟ ਅਸੀਂ ਕੀਤੀ ਸੀ ਆਪਣੇ ਟਾਈਮ 'ਤੇ ਐਮਐਲਏ ਮੰਤਰੀ ਹੁੰਦਿਆਂ, ਉਹ ਇੱਕ ਚੰਗੀਆਂ ਯਾਦਾਂ ਦੇ ਰੂਪ ਦੇ ਵਿੱਚ ਲੋਕਾਂ ਦੇ ਦਿਲਾਂ 'ਚ ਹੈ। ਅਤੇ ਲੋਕ ਇਹੀ ਚਾਹੁੰਦੇ ਸੀ ਕਿ ਇੱਕ ਠੀਕ ਪਲੇਟਫਾਰਮ ਹੋਵੇ ਜਿੱਥੇ ਸਭ ਲੋਕ ਨਾਲ ਤੁਰ ਕੇ ਵੋਟ ਪਾ ਕੇ ਦੁਬਾਰਾ ਉਸੇ ਜਗ੍ਹਾ 'ਤੇ ਮੈਨੂੰ ਪਹੁੰਚਾਉਣ ਅਤੇ ਮੈਂ ਫਿਰ ਇਸ ਗੁਰੂ ਨਗਰੀ ਦੀ ਸੇਵਾ ਕਰਾਂ। ਬਾਕੀ ਮੈਂ ਤਾਂ ਹਮੇਸ਼ਾ ਹੀ ਇਹ ਕਿਹਾ ਕਿ ਮੈਂ ਤਾਂ ਇਹੀ ਸਮਝਦਾ ਕਿ ਮੇਰਾ ਜੀਵਨ ਸਮਰਪਿਤ ਹੈ ਇਸ ਗੁਰੂ ਨਗਰੀ ਨੂੰ। ਮੈਂ ਹਮੇਸ਼ਾ ਇਹਨਾਂ ਵੀ ਸਰੀਰ ਇਹ ਢਲਣਾ ਹੌਲੀ ਹੌਲੀ ਅਤੇ ਖਤਮ ਹੋਣਾ, ਪਰ ਅਖੀਰਲੇ ਸਾਹ ਤੱਕ ਚੰਗੀਆਂ ਯਾਦਾਂ ਬਣਾਉਣ ਦੀ ਮੇਰੀ ਇੱਛਾ ਮਨ 'ਚ ਹੈਗੀ ਆ ਵੀ ਇਹ ਜੇ ਮੈਂ ਇਸ ਫੀਲਡ 'ਚ ਹੈਗਾ, ਇਸ ਸੇਵਾ 'ਚ, ਅਤੇ ਫਿਰ ਮੌਕਾ ਮਿਲੇ ਤਾਂ ਫਿਰ ਪਹਿਲਾਂ ਵਾਂਗੂ ਉਹਦੇ ਤੋਂ ਵੱਧ ਐਨਰਜੀ ਨਾਲ, ਕਿਉਂਕਿ ਤਜਰਬਾ ਵੀ ਵੱਧ ਆ ਹੁਣ, ਉਹ ਤੋਂ ਵੱਧ ਐਨਰਜੀ ਨਾਲ ਇਸ ਗੁਰੂ ਨਗਰੀ ਦੀ ਸੇਵਾ ਕਰੀਏ, ਡਿਵੈਲਪਮੈਂਟ ਕਰੀਏ, ਲੋਕਾਂ ਦੇ ਦੁੱਖ ਸੁੱਖ 'ਚ ਖਲੋਈਏ, ਲੋਕਾਂ ਦੀਆਂ ਸਹੂਲਤਾਂ ਵਾਸਤੇ, ਲੋਕਾਂ ਦੇ ਰੁਜ਼ਗਾਰ ਵਾਸਤੇ, ਕਿਉਂਕਿ ਉਦੋਂ ਵੀ ਜਦੋਂ ਸੀਗੇ ਇੰਨਾ ਕੁ ਟੂਰਿਜ਼ਮ ਅਸੀਂ ਵਧਾਇਆ ਅੰਮ੍ਰਿਤਸਰ ਨੂੰ ਡਿਵੈਲਪ ਕਰਕੇ ਕਿ ਅੰਮ੍ਰਿਤਸਰ ਕਿਉਂਕਿ ਇੱਕ ਟੂਰਿਜ਼ਮ ਵਾਲਾ ਸ਼ਹਿਰ ਆ, ਗੁਰੂ ਰਾਮਦਾਸ ਜੀ ਦਾ ਇੱਥੇ ਸਵਰਨ ਮੰਦਰ, ਦਰਬਾਰ ਸਾਹਿਬ, ਇਸੇ ਤਰ੍ਹਾਂ ਦੁਰਗਿਆਣਾ ਮੰਦਰ, ਇਸੇ ਤਰ੍ਹਾਂ ਭਗਵਾਨ ਵਾਲਮੀਕੀ ਜੀ ਦਾ ਤੀਰਥ ਹੈ। ਇਹ ਸਾਰੇ ਏਡੇ ਏਡੇ ਵੱਡੇ ਸਥਾਨ ਜਾਂ ਹੋਰ ਬਹੁਤ ਸਾਰੀਆਂ ਜਗ੍ਹਾ ਜਿਹੜੀਆਂ ਬਣਾਈਆਂ ਸੀ, ਉਹਨਾਂ ਕਰਕੇ ਟੂਰਿਸਟ ਬਹੁਤ ਪਹਿਲਾਂ ਨਾਲੋਂ, ਜਦੋਂ ਅਸੀਂ ਡਿਵੈਲਪਮੈਂਟ ਕੀਤੀ, ਪਹਿਲਾਂ ਨਾਲੋਂ 10 ਗੁਣਾ ਟੂਰਿਸਟ ਵਧਿਆ ਅਤੇ ਲੋਕਾਂ ਦਾ ਰੁਜ਼ਗਾਰ ਵਧਿਆ। ਉਹ ਸਕੋਪ ਹਾਲੇ ਵੀ ਬਹੁਤ ਆ, ਅਸੀਂ ਹੋਰ ਬਹੁਤ ਕੁਛ ਕਰ ਸਕਦੇ ਹਾਂ ਸਪੋਰਟਸ ਦੇ ਖੇਤਰ ਵਿੱਚ, ਮੈਡੀਕਲ ਟੂਰਿਜ਼ਮ ਦੇ ਖੇਤਰ ਦੇ ਵਿੱਚ, IT sector ਦੇ ਖੇਤਰ ਦੇ ਵਿੱਚ, ਵੀ ਲੋਕਾਂ ਨੂੰ ਰੁਜ਼ਗਾਰ ਵੀ ਮਿਲੇ, ਕਾਰੋਬਾਰ ਵੀ ਮਿਲੇ। ਅਤੇ ਉਹ ਜਿਹੜਾ ਵਾ ਉਹ ਸੁਪਨੇ ਅਧੂਰੇ ਸੀਗੇ ਅਤੇ ਗੁਰੂ ਮਹਾਰਾਜ ਨੇ, ਪਰਮਾਤਮਾ ਨੇ ਆਪੇ ਹੀ ਇੱਕ ਸਹੀ ਪਲੇਟਫਾਰਮ ਦੇ ਦਿੱਤਾ।
ਤੇ ਹੁਣ ਮੈਨੂੰ ਪੂਰੀ ਉਮੀਦ ਆ ਕਿ ਲੋਕ ਜਿੰਨੇ ਉਤਸ਼ਾਹ ਦੇ ਨਾਲ ਆ ਰਹੇ ਆ, ਮਿਲ ਰਹੇ ਆ ਦਫ਼ਤਰ, ਅੱਜ ਗੁਲਸ਼ਨ ਹੋਣੀ ਆ, ਸਾਰੇ ਫੈਜ਼ਪੁਰੇ ਦੀ ਟੀਮ, ਰਤਨ ਸਿੰਘ ਚੌਂਕ ਤੋਂ ਸਾਰਾ ਏਰੀਆ ਜਿਹੜਾ, ਤੇ ਇਹ ਸਾਰੇ ਆਏ ਆ, ਮੈਂ ਸਭ ਦਾ ਧੰਨਵਾਦੀ ਕਰ।
ਹਾਂਜੀ, ਅੱਜ ਆਏ ਹਾਂ ਜੀ ਆਪਾਂ ਬੜੀ ਖੁਸ਼ੀ ਦੇ ਨਾਲ ਇਹਨਾਂ ਨੂੰ ਸਨਮਾਨਿਤ ਕਰਨ ਆਏ, ਵਧਾਈਆਂ ਦੇਣ ਆਏ ਆ। ਬਹੁਤ ਵਧੀਆ ਕੀਤਾ ਜਿਹੜਾ ਇਹਨਾਂ ਨੂੰ ਅੱਜ ਨਿਸ਼ਾਨ ਦੇ ਕੇ, ਕਿਉਂਕਿ ਇਹ ਲੀਡਰ ਹੈਗੇ ਕੰਮ ਕਰਨ ਵਾਲੇ। ਨਿਸ਼ਾਨ ਤੇ ਇਨਸਾਨ ਹੋਣ ਦੋਵੇਂ ਰਲੇ ਆ, ਇਹਨੂੰ ਆਂਹਦੇ ਸੋਨੇ 'ਤੇ ਸੁਹਾਗਾ। ਸਾਡੇ ਇਲਾਕਿਆਂ ਦੇ ਵਿੱਚ ਜਾ ਕੇ ਵੇਖੋ ਕਿੰਨਾ ਗੰਦਾ ਪਾਣੀ, ਅੱਜ ਕੂੜਿਆਂ ਦੇ ਢੇਰ ਲੱਗੇ ਪਏ ਆ, ਪਰ ਇਹਨਾਂ ਦੇ ਆਉਣ ਨਾਲ ਫਿਰ ਸਾਨੂੰ ਉਮੀਦ ਦਿਖੀ ਆ, ਸੂਰਜ ਦੀ ਕਿਰਨ ਨਿਕਲੀ ਆ ਕਿ ਸਾਡੇ ਇਲਾਕਿਆਂ 'ਚ ਫਿਰ ਸਫਾਈ ਹੋਊਗੀ। ਧੰਨਵਾਦ ਜੀ।